ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ, ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਦੇ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਹਾ 2018 ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵੱਲੋਂ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ 4 ਜਨਵਰੀ 2023 ਨੂੰ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਇਲਾਕਾ ਨਿਵਾਸੀ ਤੇ NRI ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ ਗੁਰੂ ਸਾਹਿਬ ਜੀ ਅਪਾਰ ਕਿਰਪਾ ਕਰ ਰਹੇ ਆ, ਸੰਗਤਾਂ ਨੂੰ ਤੰਦਰੁਸਤੀਆਂ ਬਖਸ਼ ਰਹੇ ਨੇ ਤੇ ਲਗਭਗ ਪੂਰੇ ਪੰਜਾਬ ਤੋਂ ਸੰਗਤਾਂ ਦਵਾਈਆਂ ਲੈਣ ਪਹੁੰਚ ਰਹੀਆਂ ਨੇ। ਅੱਜ ਵੀ ਸੰਗਤਾਂ ਕਾਫੀ ਦੂਰ ਦਵਾਈਆਂ ਲੈਣ ਪਹੁੰਚੀਆਂ ਹੋਈਆਂ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਸੀ?
ਮੈਂ ਬੰਗਾ ਤੋਂ ਆਇਆ।
ਬੰਗਿਆਂ ਤੋਂ ਆਏ ਆ?
ਹਾਂਜੀ।
ਪਹਿਲੀ ਵਾਰੀ ਆਏ ਆ?
ਦੂਜੀ ਵਾਰ ਆਇਆ।
ਦੂਜੀ ਵਾਰੀ ਆਏ। ਕੀ ਸਮੱਸਿਆ ਸੀ ਆਪਾਂ ਨੂੰ?
ਮੇਰੇ ਗੋਡੇ ਦਰਦ ਕਰ ਰਹੇ ਸੀ।
ਗੋਡੇ ਦਰਦ ਕਰਦੇ ਆ। ਤੇ ਕਿੰਨੇ ਸਾਲ ਹੋ ਗਏ?
ਹੋ ਗਏ 2 ਸਾਲ।
2 ਸਾਲਾਂ ਤੋਂ ਆ। ਤੇ ਇੱਥੇ ਤੁਹਾਨੂੰ ਆਰਾਮ ਆ ਤੇ ਹੁਣ?
ਹਾਂ, ਥੋੜਾ ਆਰਾਮ।
ਕਿੰਨਾ ਕੁ ਆਰਾਮ, 100 ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ?
20%।
20% ਆਰਾਮ ਆ ਜੀ। ਠੀਕ ਹੈ ਜੀ, ਧੰਨਵਾਦ ਜੀ। ਸੰਗਤਾਂ ਕਾਫੀ ਦੂਰ ਤੋਂ ਅੱਜ ਦਵਾਈ ਲੈਣ ਪਹੁੰਚੀਆਂ ਹੋਈਆਂ ਜੀ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਜੀ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਸੁਰਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਮੋਰਾ ਵਾਲੀ।
ਮੋਰਾਵਾਲੀ ਤੋਂ ਆਏ ਆ।
ਹਾਂਜੀ।
ਕੀ ਸਮੱਸਿਆ ਆਪਾਂ ਨੂੰ?
ਗੋਡੇ ਸਮੱਸਿਆ ਜੀ।
ਗੋਡਿਆਂ ਦੀ। ਕਿੰਨੇ ਸਾਲ ਹੋ ਗਏ?
ਹੋ ਗਏ 8-9 ਮਹੀਨੇ ਹੋ ਗਏ।
8-9 ਮਹੀਨੇ ਹੋ ਗਏ। ਇੱਥੇ ਪਹਿਲੀ ਵਾਰੀ ਆਏ ਜਾਂ?
ਨਹੀਂ, ਦੂਜੀ ਵਾਰੀ ਆਏ।
ਦੂਜੀ ਵਾਰੀ ਆਏ। ਤੇ ਕਿੰਨਾ ਤੁਹਾਨੂੰ ਆਰਾਮ ਲੱਗਦਾ ਤੁਹਾਨੂੰ?
ਬਹੁਤ ਫਰਕ ਹੈ ਜੀ।
100 ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ?
80% ਹੈਗਾ।
80% ਆਰਾਮ ਹੈਗਾ ਜੀ।
ਹਾਂਜੀ।
ਠੀਕ ਹੈ, ਚਲੋ ਤੁਹਾਨੂੰ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ ਜੀ। ਹਾਂਜੀ ਬਜ਼ੁਰਗੋ, ਕੀ ਨਾਮ ਆਪਣਾ ਜੀ?
ਦਵਾਰਕਾ ਦਾਸ।
ਦੁਆਰਕਾ। ਕਿਹੜੀ ਜਗ੍ਹਾ ਤੋਂ ਆਏ ਆ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ ਆਏ ਆ।
ਹਾਂਜੀ।
ਤੇ ਕੀ ਸਮੱਸਿਆ ਆਪਾਂ ਨੂੰ?
ਮੇਰੇ ਲੱਕ 'ਚ ਪੀੜ।
ਲੱਕ ਦੀ ਡਿਸਕ ਦੀ ਪ੍ਰੋਬਲਮ ਮਿਲ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ?
ਤਗੜੇ ਦਿਨ ਹੋ ਗਏ।
ਹਾਂਜੀ?
ਤਗੜੇ ਦਿਨ ਹੋ ਗਏ।
ਅੱਛਾ, ਕਾਫੀ ਦਿਨ ਹੋ ਗਏ।
ਹਾਂਜੀ।
ਅੱਛਾ, ਤੇ ਹੁਣ ਇੱਥੇ ਕਿੰਨੀ ਵਾਰ ਦਵਾਈ ਲੈਣਾ ਇੱਥੇ?
ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ ਆ। ਹਾਂ, ਦਿਖਾਣਾ ਹਲੇ?
ਦਿਖਾ ਲਿਆ।
ਦਿਖਾ ਲਿਆ ਜੀ।
ਹਾਂਜੀ।
ਕੁਝ ਲੱਗਦਾ ਮਾੜਾ ਮੋਟਾ ਫਰਕ 10-15%?
ਹੈ।
ਚਲੋ ਠੀਕ ਹੈ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ ਜੀ। ਹਾਂਜੀ ਬਜ਼ੁਰਗ, ਕੀ ਹਾਲ ਚਾਲ ਤੁਹਾਡਾ ਜੀ?
ਠੀਕ ਆ ਜੀ।
ਕੀ ਨਾਮ ਆਪਣਾ?
ਪਿਆਰ ਕੌਰ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਆਏ ਆ?
ਹਾਲਟੇ ਤੋਂ।
ਹਾਲਟੇ ਤੋਂ ਆਏ ਆ।
ਹਾਂਜੀ।
ਕੀ ਸਮੱਸਿਆ ਤੁਹਾਨੂੰ?
ਗੋਡੇ ਦੇ।
ਗੋਡੇ ਸਮੱਸਿਆ ਸੀ?
ਦਰਦ ਹੁੰਦੀ ਗੋਡੇ।
ਲੱਕ ਵੀ ਦਰਦ ਸੀ। ਪਹਿਲੀ ਵਾਰੀ ਆਏ ਆ?
ਤੀਜੀ ਵਾਰੀ ਆਏ।
ਤੀਜੀ ਵਾਰੀ ਆਏ। ਤੁਹਾਨੂੰ ਆਰਾਮ ਇੱਥੇ ਹੈਗਾ ਹੁਣ?
ਹਾਂਜੀ, ਥੋੜਾ ਹੈਗਾ।
ਕਿੰਨਾ ਕੁ ਆਰਾਮ ਹੈਗਾ? 100 ਚੋਂ 20%, 40, 50?
ਹਾਂਜੀ।
ਹੈਗਾ ਆਰਾਮ? ਚਲੋ ਠੀਕ ਹੈ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਧੱਪੜਾਂ ਤੋਂ।
ਧੱਪੜਾਂ ਤੋਂ ਆਏ ਆ। ਤੇ ਕੀ ਸਮੱਸਿਆ ਆਪਾਂ ਨੂੰ?
ਗੋਡਿਆਂ ਦੀ ਸੀ।
ਗੋਡਿਆਂ ਦੀ ਸਮੱਸਿਆ। ਕਿੰਨੇ ਸਾਲ ਹੋ ਗਏ?
ਹੋ ਗਏ 5-6 ਸਾਲ।
5-6 ਸਾਲ ਹੋ ਗਏ।
ਹਾਂਜੀ।
ਇੱਥੇ ਹੁਣ ਕਿੰਨੀ ਵਾਰੀ ਆਏ ਦਵਾਈ ਲੈਣ?
ਦੂਜੀ ਵਾਰੀ ਆਈ ਹਾਂ।
ਦੂਜੀ ਵਾਰ ਦਵਾਈ ਲੈਣ ਆਏ?
ਹਾਂਜੀ।
ਤੇ ਤੁਹਾਨੂੰ ਹੁਣ ਫਰਕ ਵਾ?
ਹਾਂ, ਥੋੜਾ ਫਰਕ ਹੈ।
ਕਿੰਨੇ ਕੁ ਪਰਸੈਂਟ ਆਰਾਮ 100 ਚੋਂ ਲੱਗਦਾ ਤੁਹਾਨੂੰ?
ਇਹ ਥੋੜਾ ਆ।
10%, 20% ਹੈਗਾ ਇੰਨਾ ਕੁ ਆਰਾਮ?
ਹਾਂਜੀ।
ਚਲੋ, ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ। ਅੰਦਰ ਵੀ ਸੰਗਤਾਂ ਕਾਫੀ ਪਹੁੰਚੀਆਂ ਹੋਈਆਂ ਨੇ ਜੀ ਤੇ ਦਵਾਈ ਦਿੱਤੀ ਜਾ ਰਹੀ, ਨਾਲ ਥੈਰੇਪੀ ਵੀ ਹੋ ਰਹੀ ਆ।
ਹਾਂਜੀ ਮਾਤਾ, ਕੀ ਨਾਮ ਆਪਣਾ ਜੀ?
ਰੇਖਾ ਰਾਣੀ।
ਕੀ ਨਾਮ ਆਪਣਾ?
ਰੇਖਾ ਰਾਣੀ।
ਰੇਖਾ ਰਾਣੀ, ਕਿੱਥੋਂ ਆਏ ਤੁਸੀਂ?
ਅਸੀਂ ਅਨੰਦਪੁਰ ਸਾਹਿਬ, ਪਿੰਡ ਜੱਟ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ?
ਹਾਂਜੀ।
ਅੱਛਾ ਜੀ, ਪਹਿਲੀ ਵਾਰ ਆਏ?
ਨਹੀਂ, ਤੀਜੀ ਵਾਰ ਆ।
ਤੀਜੀ ਵਾਰ ਆ ਚੁੱਕੇ ਆ। ਤੁਹਾਨੂੰ ਕੀ ਪ੍ਰੋਬਲਮ ਤੁਹਾਨੂੰ?
ਮੇਰਾ ਨਾ ਮਤਲਬ ਲੱਤ ਵਿੱਚ ਮੜੇਕਾ ਜਿਹਾ ਆਇਆ ਵਾ ਤੇ ਪੱਟ ਮੜੇਕਾ ਜਿਹਾ ਆਇਆ ਵਾ ਤਾਂ ਲੱਤ ਵਿੱਚ।
ਹਾਂਜੀ। ਅੱਛਾ ਜੀ।
ਤੇ ਪੱਟ 'ਚ ਵੀ, ਜਾਣੀ ਸਾਰੇ ਇਹਦੇ ਵਿੱਚ ਥੱਲੇ।
ਡਿਸਕ ਦੀ ਪ੍ਰੋਬਲਮ ਤੁਹਾਨੂੰ?
ਹਾਂਜੀ।
ਕਿੰਨੇ ਸਾਲ ਹੋ ਗਏ?
ਹੋ ਗਏ ਹੋਣੇ ਡੇਢ ਡੇਢ 2 ਸਾਲ ਹੋ ਗਏ।
2 ਸਾਲ ਹੋ ਗਏ। ਇੱਥੇ ਆਰਾਮ ਤੁਹਾਨੂੰ ਹੁਣ?
ਹਾਂਜੀ, ਹੁਣ ਤਾਂ ਫਰਕ।
ਚਲੋ ਠੀਕ ਹੈ, ਮਹਾਰਾਜ ਤੰਦਰੁਸਤੀ ਬਖਸ਼ੇ ਤੁਹਾਨੂੰ ਜੀ। ਹਾਂਜੀ ਭੈਣ ਜੀ, ਕੀ ਨਾਮ ਆਪਣਾ ਜੀ?
ਮਨਜਿੰਦਰ।
ਕੀ ਨਾਮ ਆਪਣਾ?
ਮਨਜਿੰਦਰ।
ਕਿਹੜੀ ਜਗ੍ਹਾ ਤੋਂ ਆਏ ਆ?
ਅਨੰਦਪੁਰ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ ਨਾ। ਤੇ ਕੀ ਪ੍ਰੋਬਲਮ ਤੁਹਾਨੂੰ?
ਗੋਡੇ ਦੁਖਦੇ।
ਗੋਡੇ ਪ੍ਰੋਬਲਮ ਸੀ। ਇੱਥੇ ਆਰਾਮ ਤੁਹਾਨੂੰ? ਓਕੇ ਜੀ। ਤੇ ਸੰਗਤਾਂ ਅੱਜ ਵੀ ਕਾਫੀ ਦੂਰ ਦਵਾਈ ਲੈਣ ਪਹੁੰਚੀਆਂ ਹੋਈਆਂ ਜੀ। ਹਾਂਜੀ ਮਾਤਾ, ਕਿੱਧਰੋਂ ਆਏ ਤੁਸੀਂ ਜੀ? ਸ਼੍ਰੀ ਅਨੰਦਪੁਰ ਸਾਹਿਬ ਤੋਂ।
ਹਾਂਜੀ ਹਾਂਜੀ।
ਤੇ ਕੀ ਪ੍ਰੋਬਲਮ ਤੁਹਾਨੂੰ?
ਗੋਡਿਆਂ ਦੀ ਪ੍ਰੋਬਲਮ।
ਗੋਡੇ ਗੋਡੇ ਪ੍ਰੋਬਲਮ।
ਹਾਂਜੀ।
ਕਿੰਨੇ ਸਾਲ ਹੋ ਗਏ?
5-6 ਸਾਲ ਹੋ ਗਏ ਤੇ ਜੀ।
5-6 ਸਾਲ ਹੋ ਗਏ।
ਹਾਂਜੀ।
ਤੇ ਇੱਥੇ ਹੁਣ ਦਵਾਈ ਕਿੰਨੀ ਵਾਰ ਦਵਾਈ ਲੈਣਾ ਇੱਥੇ?
ਇੱਥੇ ਤੀਹ ਵਾਰ ਆਏ ਜੀ।
ਤੀਜੀ ਵਾਰ ਆਏ ਦਵਾਈ ਲੈਣ?
ਹਾਂਜੀ, ਠੀਕ।
ਆਰਾਮ ਆ ਤੁਹਾਨੂੰ?
ਹਾਂਜੀ, ਆਰਾਮ।
ਕਿੰਨਾ ਆਰਾਮ 100 ਚੋਂ?
ਨਹੀਂ, ਵਧੀਆ ਆਰਾਮ ਹੈ ਜੀ।
100 ਚੋਂ ਕਿੰਨੇ ਪਰਸੈਂਟ? 20%, 50?
ਨਹੀਂ, 80% ਆਰਾਮ।
ਹੈ?
80%।
80% ਆਰਾਮ ਹੈਗਾ ਜੀ। ਚਲੋ ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਆਪਣਾ ਜੀ?
ਮਨਜੀਤ ਕੌਰ ਹੈ ਜੀ।
ਅੱਛਾ, ਕਿੱਥੋਂ ਆਏ ਸੀ?
ਅਨੰਦਪੁਰ ਸਾਹਿਬ ਤੋਂ ਜੀ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ ਨਾ?
ਹਾਂਜੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜੀ।
ਤੇ ਪਹਿਲੀ ਵਾਰ ਆਏ?
ਨਹੀਂ ਸਰ, ਦੂਜੀ ਵਾਰ ਆਏ।
ਤੁਹਾਨੂੰ ਸਮੱਸਿਆ ਕੀ ਸੀ?
ਸਮੱਸਿਆ ਮੈਨੂੰ ਸਰਵਾਈਕਲ ਦੀ ਜੀ, ਡਿਸਕ ਦੀ ਜੀ।
ਅੱਛਾ ਜੀ।
ਤੇ ਬ੍ਰੇਨ 'ਚ ਦਰਦ ਦਾ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਫਰਕ ਹੈ ਜੀ।
ਤੇ ਹੁਣ ਤੁਹਾਨੂੰ 100 ਚ ਕਿੰਨੇ ਪਰਸੈਂਟ ਆਰਾਮ ਲੱਗਦਾ?
80% ਆਰਾਮ ਹੈ ਸਰ।
80% ਆਰਾਮ ਹੈਗਾ?
ਹਾਂਜੀ।
ਚਲੋ ਮਹਾਰਾਜ ਨੂੰ ਤੰਦਰੁਸਤੀ ਬਖਸ਼ਣ ਜੀ।
ਹਾਂਜੀ।